ਸੁਪਰਸਟਾਰ ਸਲਮਾਨ ਖਾਨ ਦਾ ਵਿਆਹ ਹਮੇਸ਼ਾ ਚਰਚਾ ਵਿੱਚ ਰਿਹਾ ਹੈ। ਉਹਨਾਂ ਦੇ ਪਿਤਾ ਸਲੀਮ ਖਾਨ ਦਾ ਕਹਿਣਾ ਹੈ ਕਿ ਖੁਦਾ ਵੀ ਨਹੀਂ ਜਾਣਦਾ ਕਿ ਸਲਮਾਨ ਕਦੋਂ ਵਿਆਹ ਕਰਵਾਉਣਗੇ। ਉਹਨਾਂ ਟਵਿੱਟਰ ਤੇ ਐਲਾਨ ਕੀਤਾ ਕਿ ਉਹ ਇੱਕ ਰੇਡੀਓ ਸ਼ੋਅ ਦੀ ਮੇਜ਼ਬਾਨੀ ਕਰਨਗੇ। ਉਹਨਾਂ ਵਿਸ਼ੇਸ਼ ਤੌਰ ਤੇ ਆਪਣੇ ਫਾਲੋਅਰਸ ਨੂੰ ਇਹ ਗੱਲ ਕਹੀ ਹੈ ਕਿ ਉਹ ਸੁਲਤਾਨ ਦੇ ਅਭਿਨੇਤਾ ਦੇ ਵਿਆਹ ਨੂੰ ਲੈ ਕੇ ਸਵਾਲ ਨਾ ਪੁੱਛਣ। ਅਭਿਨੇਤਰੀ ਕੰਗਨਾ ਰਣੌਤ ਨੇ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਭਾਰਤੀ ਸੈਨਾ ਦੇ ਪ੍ਰਤੀ ਆਪਣੀ ਸ਼ਰਧਾ ਅਰਪਿਤ ਕੀਤੀ ਹੈ। ਇੱਕ ਜਾਰੀ ਬਿਆਨ ਦੇ ਮੁਤਾਬਕ ਲਵ your country title ਦੇ ਨਾਲ ਇਸ ਗਾਣੇ ਨੂੰ ਆਨਲਾਈਨ ਰਿਲੀਜ਼ ਕੀਤਾ ਗਿਆ ਹੈ। ਇਹ ਵੀਡੀਓ ਬਲਾਤਕਾਰ, ਭਰੂਣ ਹੱਤਿਆ, ਬਾਲ ਵਿਆਹ, ਦਾਜ ਵਰਗੇ ਸਮਾਜਿਕ ਮੁੱਦਿਆਂ ਉੱਤੇ ਕੇਂਦਰਿਤ ਹੈ। ਦੋ ਸਾਲ ਦੇ ਗੈਪ ਦੇ ਬਾਅਦ ਫਿਲਮਾਂ ਵਿੱਚ ਵਾਪਸੀ ਕਰ ਰਹੇ ਅਭਿਨੇਤਾ ਸੁਨੀਲ ਸ਼ੈਟੀ ਆਪਣੇ ਪ੍ਰਸ਼ੰਸਕਾਂ ਦੇ ਨਾਲ ਸੰਪਰਕ 'ਚ ਬਣੇ ਰਹਿਣ ਲਈ ਟਵਿੱਟਰ ਨਾਲ ਜੁੜ ਗਏ ਨੇ। ਸੁਨੀਲ ਦੋ ਹਜ਼ਾਰ ਚੌਦਾਂ ਵਿੱਚ ਆਈ ਰਿਤਿਕ ਰੋਸ਼ਨ ਦੀ ਫਿਲਮ ਬੈਂਗ ਬੈਂਗ ਦੇ ਪ੍ਰੀਕੁਅਲ ਰੀਲੋਡਡ ਦੇ ਨਾਲ ਵਾਪਸੀ ਕਰ ਰਹੇ ਨੇ, ਜਿਸ ਵਿੱਚ ਸਿਧਾਰਥ ਮਲਹੋਤਰਾ ਅਤੇ ਜੈਕਲਿਨ ਫਰਨਾਂਡਿਜ਼ ਵੀ ਹੋਣਗੇ। ਆਸ਼ੂਤੋਸ਼ ਗੋਵਾਰੀਕਰ ਦੀ ਫਿਲਮ ਮੋਹਨਜੋਦਾੜੋ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ। ਹੁਣ ਸਿੰਧੂ ਘਾਟੀ ਦੀ ਸੱਭਿਅਤਾ ਤੇ ਕਿਤਾਬ ਲਿਖ ਚੁੱਕੇ ਸੀਨੀਅਰ ਪੱਤਰਕਾਰ ਓਮ ਥਾਨਵੀ ਦਾ ਮੰਨਣਾ ਹੈ ਕਿ ਫਿਲਮ ਸੱਭਿਅਤਾ ਦਾ ਉਲਟਾ ਅਕਸ ਪੇਸ਼ ਕਰਦਾ ਹੈ। ਓਮ ਥਾਨਵੀ ਨੇ ਆਪਣੇ ਫੇਸਬੁੱਕ ਪੋਸਟ ਵਿੱਚ ਲਿਖਿਆ ਕਿ ਫਿਲਮ ਦੀ ਸਭ ਤੋਂ ਵੱਡੀ ਖਾਮੀ ਇਹੀ ਹੈ। ਸੁਪਰਸਟਾਰ ਸਲਮਾਨ ਖਾਨ ਨੇ ਤਿੱਬਤ ਦੇ ਅਧਿਆਤਮਕ ਗੁਰੂ ਦਲਾਈ ਲਾਮਾ ਦੇ ਨਾਲ ਲਦਾਖ ਵਿੱਚ ਮੁਲਾਕਾਤ ਕੀਤੀ। ਸਲਮਾਨ ਇੱਥੇ ਆਪਣੀ ਆਗਾਮੀ ਫਿਲਮ ਟਿਊਬਲਾਈਟ ਦੀ ਸ਼ੂਟਿੰਗ ਕਰ ਰਹੇ ਨੇ। ਆਨਲਾਈਨ ਜਾਰੀ ਫੋਟੋ ਵਿੱਚ ਸਲਮਾਨ ਅਤੇ ਉਹਨਾਂ ਦੀ ਗਰਲਫ੍ਰੈਂਡ ਯੂਲੀਆ ਵੰਤੂਰ ਦਲਾਈ ਲਾਮਾ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਅਕਸ਼ੇ ਕੁਮਾਰ ਦੀ ਫਿਲਮ ਰੁਸਤਮ ਨੇ ਪਹਿਲੇ ਦਿਨ ਬਾਕਸ ਆਫਿਸ ਤੇ ਸ਼ਾਨਦਾਰ ਕਮਾਈ ਕੀਤੀ ਹੈ। ਫਿਲਮ ਨੇ ਓਪਨਿੰਗ ਡੇ ਤੇ ਕੁੱਲ ਚੌਦਾਂ ਕਰੋੜ ਤੋਂ ਵੱਧ ਦੀ ਕਮਾਈ ਕੀਤੀ। ਉੱਥੇ ਰਿਤਿਕ ਦੀ ਮੋਹਨਜੋਦਾੜੋ ਅੱਠ ਕਰੋੜ ਸਤਾਸੀ ਲੱਖ ਦੀ ਕਮਾਈ ਹੀ ਕਰ ਸਕੀ। ਫਿਲਮ ਮੇਕਰ ਫਰਾਹ ਖਾਨ ਨੇ ਫਿਲਮ ਮੋਹਨਜੋਦਾੜੋ ਵਿੱਚ ਅਭਿਨੇਤਾ ਰਿਤਿਕ ਰੋਸ਼ਨ ਦੇ ਅਦਾਕਾਰੀ ਦੀ ਪ੍ਰਸ਼ੰਸਾ ਕੀਤੀ ਹੈ। ਰਿਤਿਕ ਦੇ ਕੰਮ ਨੂੰ ਸ਼ੁੱਧ ਤੇ ਗੰਭੀਰ ਕਰਾਰ ਦਿੰਦੇ ਹੋਏ ਫਰਾਹ ਨੇ ਟਵਿੱਟਰ ਤੇ ਲਿਖਿਆ, ਰਿਤਿਕ, ਜਦੋਂ ਤੁਸੀਂ ਗੰਭੀਰਤਾ ਨਾਲ ਪ੍ਰਸਤੁਤੀ ਦਿੰਦੇ ਹੋ ਤਾਂ ਲੋਕਾਂ ਦੇ ਦਿਲਾਂ ਨੂੰ ਅਹਿਸਾਸ ਕਰਾਉਂਦੇ ਹੋ। ਮੋਹਨਜੋਦਾੜੋ ਵਿੱਚ ਤੁਸੀਂ ਕਾਫੀ ਪਸੰਦ ਆਏ। ਨਵਾਜ਼ੁਦੀਨ ਸਿੱਦੀਕੀ, ਸੋਨਮ ਕਪੂਰ ਅਤੇ ਫਵਾਦ ਖਾਨ ਨੂੰ ਮੈਲਬਰਨ ਦੇ ਵਿੱਚ ਭਾਰਤੀ ਫਿਲਮ ਮਹੋਤਸਵ ਦੇ ਵਿੱਚ ਟੌਪ ਅਵਾਰਡ ਹਾਸਲ ਹੋਏ ਨੇ। ਨਵਾਜ਼ੁਦੀਨ ਨੇ ਰਮਨ ਰਾਘਵ ਦੋ ਪੁਆਇੰਟ ਜ਼ੀਰੋ ਦੇ ਲਈ ਬਿਹਤਰੀਨ ਅਭਿਨੇਤਾ ਅਤੇ ਸੋਨਮ ਕਪੂਰ ਨੇ ਫਿਲਮ ਨੀਰਜਾ ਲਈ ਬਿਹਤਰੀਨ ਅਭਿਨੇਤਰੀ ਦਾ ਪੁਰਸਕਾਰ ਜਿੱਤਿਆ। ਉੱਥੇ ਫਵਾਦ ਖਾਨ ਨੂੰ ਭਾਰਤੀ ਅਤੇ ਪਾਕਿਸਤਾਨੀ ਸਿਨੇਮਾ ਵਿੱਚ ਉਹਨਾਂ ਦੇ ਯੋਗਦਾਨ ਲਈ ਡਾਈਵਰਸਿਟੀ ਪੁਰਸਕਾਰ ਮਿਲਿਆ ਹੈ। ਇੰਡਸਟਰੀ ਵਿੱਚ ਜੱਟ ਟਿਨਕਾ ਦੇ ਨਾਮ ਨਾਲ ਮਸ਼ਹੂਰ ਪੰਜਾਬੀ ਅਦਾਕਾਰ ਹਰੀਸ਼ ਵਰਮਾ ਆਪਣੀ ਗਾਇਕੀ ਦਾ ਹੁਨਰ ਵਿਖਾਉਣ ਲਈ ਤਿਆਰ ਨੇ। ਉਹਨਾਂ ਦੇ ਸਿੰਗਲ ਟਰੈਕ ਇੱਕ ਵਾਰੀ ਹੋਰ ਸੋਚ ਲੈ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ। ਗਾਣੇ ਦੀ ਵੀਡੀਓ ਦੇ ਵਿੱਚ ਵੀ ਉਹ ਫਨਕਾਰ ਦਾ ਕਿਰਦਾਰ ਨਿਭਾ ਰਹੇ ਨੇ। ਪੂਰਾ ਗੀਤ ਸਤਾਰਾਂ ਅਗਸਤ ਨੂੰ ਰਿਲੀਜ਼ ਹੋਵੇਗਾ। ਗਾਇਕ ਲਖਵਿੰਦਰ ਬਟਾਲੀ ਦਾ ਨਵਾਂ ਗੀਤ ਇੱਕ ਤਾਰਾ ਰਿਲੀਜ਼ ਹੋ ਗਿਆ। ਇਹ ਗੀਤ ਆਗਾਮੀ ਫਿਲਮ ਮੈਂ ਤੇਰੀ ਤੂੰ ਮੇਰਾ ਲਈ ਗਾਇਆ ਗਿਆ ਹੈ, ਜੋ ਰੋਸ਼ਨ ਪ੍ਰਿੰਸ ਤੇ ਫਿਲਮਾਇਆ ਗਿਆ ਹੈ। ਫਿਲਮ ਵਿੱਚ ਰੋਸ਼ਨ ਦੇ ਨਾਲ ਮਨਕੀਰਤ ਔਲਖ ਵੀ ਨੇ, ਜੋ ਇਸ ਫਿਲਮ ਨਾਲ ਬਾਲੀਵੁੱਡ ਡੈਬਿਊ ਕਰ ਰਹੇ ਨੇ।